ਉਹ ਵਿਕਿਆ ਹੋਇਆ ਲੀਡਰ ਹੈਗਾ, ਦਿੱਲੀ ਦਾ ਦਲਾਲ ਹੈਗਾ, ਦਿੱਲੀ ਦਾ ਵਿਕਿਆ ਹੋਇਆ ਲੀਡਰ ਹੈਗਾ। ਮੈਂ ਉਹਨਾਂ ਦੀ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਰਿਹਾ। ਜਦੋਂ ਉਹਨਾਂ ਨੇ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਤੋਂ ਖੜਾ ਕੀਤਾ ਸੀਗਾ, ਉਦੋਂ ਵੀ ਉਹਨਾਂ ਨੇ ਕਰੋੜਾਂ ਰੁਪਈਆ ਲੈ ਕੇ ਬਾਦਲਾਂ ਨੂੰ ਜਿਤਾਇਆ ਸੀਗਾ, ਰਾਜੇ ਵੜਿੰਗ ਨੂੰ ਹਰਾਇਆ ਸੀ।
ਕੀ ਨਾਮ ਆ ਬਾਈ ਜੀ?
ਮੇਰਾ ਨਾਮ ਹੈ ਕਰਮਜੀਤ ਸਿੰਘ ਧੌਲਾ।
ਕਿਵੇਂ ਵੇਖਦੇ ਹੋ ਮੁਕਾਬਲਾ ਇਸ ਸਮੇਂ ਸੰਗਰੂਰ ਦੇ ਵਿੱਚ?
ਮੁਕਾਬਲਾ ਬਾਈ ਸਾਡਾ ਕਿਸੇ ਨਾਲ ਨਹੀਂ।
ਸੁਖਪਾਲ ਸਿੰਘ ਖਹਿਰਾ ਆਏ ਨੇ, ਉਹ ਕਹਿੰਦੇ ਪੰਥਕ ਮੁੱਦਿਆਂ ਦੀ ਗੱਲਬਾਤ ਮੈਂ ਕਰੂੰਗਾ, ਮੈਨੂੰ ਭੇਜੋ ਸੰਸਦ 'ਚ।
ਉਹ ਵਿਕਿਆ ਹੋਇਆ ਲੀਡਰ ਹੈਗਾ, ਦਿੱਲੀ ਦਾ ਦਲਾਲ ਹੈਗਾ, ਦਿੱਲੀ ਦਾ ਵਿਕਿਆ ਹੋਇਆ ਲੀਡਰ ਹੈਗਾ। ਮੈਂ ਉਹਨਾਂ ਦੀ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਰਿਹਾ ਉਸ ਟਾਈਮ ਦੇ ਵਿੱਚ, ਜਦੋਂ ਉਹਨਾਂ ਨੇ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਤੋਂ ਖੜਾ ਕੀਤਾ ਸੀਗਾ, ਉਦੋਂ ਵੀ ਉਹਨਾਂ ਨੇ ਕਰੋੜਾਂ ਰੁਪਈਆ ਲੈ ਕੇ ਬਾਦਲਾਂ ਨੂੰ ਜਿਤਾਇਆ ਸੀਗਾ, ਰਾਜੇ ਵੜਿੰਗ ਨੂੰ ਹਰਾਇਆ ਸੀ। ਅੱਜ ਵੀ ਉਹਨੇ ਦਿੱਲੀ ਤੋਂ ਕਰੋੜਾਂ ਰੁਪਈਆ ਲੈ ਕੇ ਦਿੱਲੀ ਦਾ ਦਲਾਲ ਬਣ ਕੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਗੁੰਮਰਾਹ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਆਪਦੇ ਨਾਲ ਜੋੜਿਆ, ਆਪਦੇ ਨਾਲ ਤੋਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਦਿੱਲੀ ਦੇ ਨਾਲ ਸੈਟਿੰਗ ਮੀਟਿੰਗ ਕਰਕੇ ਅੱਜ ਕੌਮ ਦੇ ਜਰਨੈਲ ਦੇ ਵਿਰੁੱਧ ਆ ਕੇ ਉਹ ਖੜਾ ਹੋਇਆਗਾ।
ਖਹਿਰਾ ਕਹਿੰਦੇ ਕਿ ਉਮਰ ਜ਼ਿਆਦਾ ਹੋ ਚੁੱਕੀ ਹੈ ਮਾਨ ਸਾਹਿਬ ਦੀ, ਇਸ ਕਰਕੇ ਹੁਣ ਉਹ ਮੁੱਦੇ ਨਹੀਂ ਚੁੱਕ ਸਕਦੇ, ਮੈਨੂੰ ਭੇਜੋ।
ਉਮਰ ਦੇ ਨਾਲ ਤਜਰਬਾ ਵੀ ਵੱਧ ਹੁੰਦੇ ਨੇ। ਖਹਿਰਾ ਸਾਹਿਬ ਉਹਨਾਂ ਦੇ ਪੈਰ ਵਰਗਾ ਨਹੀਂ ਹੈਗਾ, ਐਡੇ ਵੱਡੇ ਅਹੁਦੇ ਤੇ ਰਹੇ ਨੇ ਉਹ।
ਇਲਜ਼ਾਮ ਲਗਾਉਂਦੇ ਨੇ ਖਹਿਰਾ ਸਾਹਿਬ ਕਿ ਸਿਮਰਨਜੀਤ ਸਿੰਘ ਮਾਨ ਨੇ ਬੀਜੇਪੀ ਦੇ ਉਮੀਦਵਾਰ ਰਾਸ਼ਟਰਪਤੀ ਨੂੰ ਵੋਟ ਪਾਈ ਸੀ।
ਕੋਈ ਰਾਸ਼ਟਰਪਤੀ ਨੂੰ ਵੋਟ ਪਈ, ਉਹ ਇਲਜ਼ਾਮ ਨੇ, ਸਬੂਤ ਕਰਨ।
ਨਹੀਂ, ਮਾਨ ਸਾਹਿਬ ਖੁਦ ਮੰਨ ਚੁੱਕੇ ਨੇ।
ਕੋਈ ਗੱਲ ਨਹੀਂ, ਫਿਰ ਉਹ ਇੱਕ ਵੋਟ ਪਾਉਣੀ ਅਧਿਕਾਰ ਹੁੰਦਾਗਾ, ਵੋਟ ਪਾਉਣੀ ਅਧਿਕਾਰ ਹੁੰਦਾਗਾ, ਪਰ ਉਹ ਜਦੋਂ ਕੋਈ ਐਮਪੀ ਸੀਗੇ।
ਆਸ ਕੀ ਰੱਖਦੇ ਹੋ ਤੁਸੀਂ ਮਾਨ ਸਾਹਿਬ ਤੋਂ?
ਸਾਨੂੰ ਸਾਰੀ ਮਾਨ ਸਾਹਿਬ ਤੋਂ ਹੀ ਆਸ ਹੈ। ਸਾਡੇ ਦੇ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖਤਮ ਕਰਨਾ। ਜੇ ਇੱਥੇ ਰਿਸ਼ਵਤਖੋਰੀ ਬੰਦ ਹੋਣੀ ਆ, ਉਹ ਵੀ ਮਾਨ ਸਾਹਿਬ ਨੇ ਖਤਮ ਕਰਨੀ ਆ। ਜਿਹੜੇ ਗਰੀਬਾਂ ਨੂੰ ਇਹ 5-5 ਕਿਲੋ ਆਟੇ ਦੇ ਮਗਰ ਲਾਈ ਫਿਰਦੇ ਨੇ, 5-5 ਕਿਲੋ ਕਣਕ ਦੇ ਮਗਰ ਲਾਈ ਫਿਰਦੇ ਨੇ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ ਇਕੱਲੇ ਇਕੱਲੇ ਘਰ ਦੇ ਵਿੱਚ ਇਕੱਲੇ ਇਕੱਲੇ ਜੀ ਨੂੰ ਨੌਕਰੀ ਦੇਣੀ ਹੈਗੀ।
ਠੀਕ ਹੈ। ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਲਾਭ ਸਿੰਘ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਪਿੰਡ ਧੌਲਾ ਜੀ।
ਕੀ ਦੇਖਦੇ ਹੋ ਮਾਨ ਸਾਹਿਬ ਦਾ ਇਸ ਸਮੇਂ ਕੀ ਹਾਲਾਤ ਨੇ ਸੰਗਰੂਰ ਦੇ ਵਿੱਚ?
ਸੰਗਰੂਰ ਦੇ ਵਿੱਚ ਮਾਨ ਸਾਹਿਬ ਦੇ ਹਾਲਾਤ ਨੇ ਜੋ ਬਹੁਤ ਵਧੀਆ ਦਿਖ ਰਹੇ ਨੇਗੇ। ਜੋ ਖਹਿਰਾ ਸਾਹਿਬ ਨੂੰ ਅਸੀਂ ਹਰਾਉਣ ਦੇ ਲਈ ਸਰਦਾਰ ਮਾਨ ਸਾਹਿਬ ਦੀ ਇੱਜ਼ਤ ਕਰਦੇ ਆ। ਅਸੀਂ ਬਚਪਨ ਤੋਂ ਲੈ ਕੇ ਜਦੋਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਇਹਨਾਂ ਵੋਟਾਂ 'ਤੇ ਖੜਾ ਹੁੰਦਾ ਹੈ, ਅਸੀਂ ਮੁੱਢ ਤੋਂ ਲੈ ਕੇ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਦੇ ਅਨੁਸਾਰ ਚੱਲਦੇ ਹਾਂ। ਅਸੀਂ ਕਿਸੇ ਨੂੰ ਨਾ ਬੀਜੇਪੀ ਨੂੰ ਵੋਟ ਪਾਉਣੀ ਚਾਹੁੰਦੇ ਹਾਂ, ਨਾ ਅਸੀਂ ਕਾਂਗਰਸ ਨੂੰ, ਨਾ ਅਸੀਂ ਆਪ ਵਾਲਿਆਂ ਨੂੰ। ਆਪ ਵਾਲਿਆਂ ਨੇ ਕੀ ਕਰਿਆ? ਮੈਂ ਹੈਂਡੀਕੈਪ ਹਾਂ, ਹੈਂਡੀਕੈਪ ਹੋਣ ਦੇ ਨਾਤੇ ਸਾਨੂੰ ਇਹਨਾਂ ਨੇ 2500 ਰੁਪਇਆ ਕਿਹਾ ਸੀਗਾ, ਨਾ ਉਹ 2500 ਰੁਪਇਆ ਮਿਲਿਆ, ਨਾ ਹਜ਼ਾਰ ਹਜ਼ਾਰ ਰੁਪਇਆ ਮਿਲਿਆ ਮਾਈਆਂ ਨੂੰ। ਵੀਰ ਜੀ, ਕਿ ਕਹਿਣ ਦਾ ਕੀ ਭਾਵ ਹੈ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਇਹ ਆਸ ਰੱਖਦੇ ਹਾਂ ਕਿ ਜਿਹੜਾ ਸਾਡੇ ਜ਼ਿਲ੍ਹਾ ਸੰਗਰੂਰ ਹੈ, ਇਸ ਨੂੰ ਇੱਕ ਤਾਂ ਨਸ਼ਾ ਮੁਕਤ, ਕਿਉਂ ਪੰਜਾਬ ਨੂੰ ਨਸ਼ਾ ਮੁਕਤ ਹੋਣਾ ਜ਼ਰੂਰੀ ਹੈ। ਜਿਹੜੀ ਅੱਜ ਦੀ ਨੌਜਵਾਨੀ ਆ ਉਹ ਖਤਮ ਹੋਣ ਜਾ ਰਹੀ ਹੈ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ।